Deepak sir की ना रील्स बहुत ज्यादा वायरल है।
ਸਟਾਰਟ ਕੀਤਾ, ਪਤਾ ਨਹੀਂ ਕੀ ਹੋਇਆ, ਕੀ ਅੱਗ ਲੱਗੀ।
Apple Accessories Champion in Way Partners. Nominees are Ritu Electronics, Sachin Gill Telecom. Partner.
ਤੁਸੀਂ ਦੱਸ ਦਿਓ, ਚਲੋ ਦੁਬਾਰਾ।
Deepak Telecom. Deepak Telecom.
Right guess.
आओ sir.
Deepak sir, please come on the stage.
Deepak sir की ना रील्स बहुत ज्यादा वायरल है।
ਸੋ ਸਰ ਦੇ ਆਪਾਂ ਦੋ ਵਰਡਸ ਵੀ ਲੈ ਲੈਂਦੇ ਆ। What's the experience with this group ਤੇ ਵਾਇਰਲ ਹੋਣ ਦਾ ਉਹਦਾ ਰੀਜ਼ਨ ਵੀ ਫਿਰ ਤਾਂ।
Thank you, thank you so much. ਮੇਰੀ ਜਰਨੀ ਹੈ ਜੋ ਮੈਂ ਉਹ ਦੱਸ ਰਿਹਾ ਕਿ ਦੀਵਾਲੀ ਤੋਂ ਬਾਅਦ, ਪਿਛਲੇ ਈਅਰ ਦੀਵਾਲੀ ਤੋਂ ਬਾਅਦ ਸਟਾਰਟ ਕੀਤਾ ਐਪਲ। ਲਗਭਗ ਦਸ ਮਹੀਨੇ ਹੀ ਹੋਏ ਨੇ, ਨੌਂ ਦਸ ਮਹੀਨੇ। ਪਹਿਲਾਂ ਕਾਊਂਟਰ ਇੰਨੇ ਗਰੋਥ ਵਿੱਚ ਨਹੀਂ ਸੀਗਾ। ਜਦੋਂ ਤੋਂ ਐਪਲ ਸਟਾਰਟ ਕੀਤਾ, ਪਤਾ ਨਹੀਂ ਕੀ ਹੋਇਆ, ਕੀ ਅੱਗ ਲੱਗੀ। ਹਾਂਜੀ, ਮਤਲਬ ਸੱਚਾਈ ਦੱਸ ਰਿਹਾ ਮੈਂ। ਔਰ ਫਿਰ ਉਸ, ਉਸ ਤੋਂ ਮਤਲਬ ਮਨੀ ਭਾਜੀ ਦਾ ਸਾਥ, ਜੋਨੀ ਵੀਰ ਜੀ ਦਾ ਸਾਥ, ਅੱਜ ਕਨੋਰੀਆ ਸਰ ਨੂੰ ਮਿਲਿਆ ਮੈਂ, ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਮਨ ਕੀਤਾ ਕਿ ਥ੍ਰੀ ਐਕਸ ਛੱਡੋ, ਫਾਈਵ ਐਕਸ ਕਰਾਂਗੇ ਇਸ ਸਾਲ। ਬਸ ਇਹਨਾਂ ਦਾ ਇਹਨਾਂ ਦਾ ਸਾਥ ਮਿਲਣਾ ਜ਼ਰੂਰੀ ਹੈ। Thank you so much. ਬਹੁਤ ਜ਼ਿਆਦਾ ਵਧੀਆ ਜਰਨੀ ਰਹੀ ਐਪਲ ਦੇ ਨਾਲ, ਐਸਕੇ ਗਰੁੱਪ ਦੇ ਨਾਲ। ਬਿਲਕੁਲ ਤੰਗ ਨਹੀਂ ਕਰਦੇ। ਕੰਪੈਰੀਜ਼ਨ ਮਤਲਬ ਹੋਰ ਜਿਹੜੇ ਏਰੀਆ ਦੇ ਡਿਸਟ੍ਰੀਬਿਊਟਰ ਨੇ, ਬਿਲਕੁਲ ਕੋਈ ਦਬਾਅ ਨਹੀਂ ਹੈ। ਮੈਨੂੰ ਲੱਗਦਾ ਸਾਰਿਆਂ ਨੂੰ ਇਹੀ ਲੱਗਦਾ ਹੋਵੇਗਾ। ਇੱਕ ਵਾਰੀ ਹੱਥ ਖੜਾ ਕਰਕੇ ਦੱਸ ਦਿਓ, ਸਹੀ ਗੱਲ ਕਹਿ ਰਹੇ ਜਾਂ ਗਲਤ ਹੈ ਜੀ? ਦੱਸ ਦਿਓ, ਐਸਕੇ ਗਰੁੱਪ ਜਿੰਦਾਬਾਦ ਹੈ। ਹਾਂ, yes.
Thank you, thank you sir.
Thank you so much, thank you.